ਬਹੁਤ ਸੇਵਾ ਕੀਤੀ ਜੋ ਪਤਾ ਕਰ ਲਿਆ ਮੇਰਾ ਵੀਰਾ, ਮੈਂ ਬਹੁਤ ਪਤਾ ਕਰ ਲਿਆ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ। ਇਹਦਾ ਸਮਾਂ ਹੀ ਇੰਨਾ ਸੀਗਾ, ਇਹਦੇ ਕਰਮਾਂ ਜਿਹੜੇ ਲਿਖੇ ਸੀ ਦੁੱਖ ਉਹ ਕੱਟਣੇ ਸੀ ਇਹਨੇ।
ਅਸੀਂ ਕਿਹਾ ਚੰਗੀ ਜਗ੍ਹਾ ਤੇ
ਇਹ ਆਖਰੀ ਰੱਖੜੀ ਬਣਾ ਰਿਹਾ ਪੰਜਾਹ।
ਮੇਰਾ ਭਾਈ, ਮੇਰੇ ਬਿੱਟੂ, ਉਹ ਇੱਕ ਵਾਰੀ ਭੈਣ ਦਾ ਇੱਕ ਵਾਰੀ ਬੋਲ ਚੱਲ
ਕੋਈ ਗੱਲ ਨਹੀਂ ਜੀ, ਸਾਡੇ ਕਰਮਾਂ ਜਿੰਨੀ ਕੁ ਉਹਨਾਂ ਦੀ ਸੇਵਾ ਸੀਗੀ ਅਸੀਂ ਕੀਤੀ ਹੈ ਜੀ।
ਬਹੁਤ ਤਾਂ ਤੁਹਾਡਾ ਧੰਨਵਾਦ ਜਿਨ੍ਹਾਂ ਨੇ ਲੱਭਿਆ ਮੈਨੂੰ।
ਨਹੀਂ ਮਾਂ, ਕੋਈ ਗੱਲ। ਸਤਨਾਮ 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 ਜੀ, ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ, ਜਪੋ ਸਤਨਾਮ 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 ਜੀ। ਧੰਨਵਾਦ, ਪਹਿਲਾਂ ਤੁਸੀਂ ਆਏ ਹੋ, ਬਹੁਤ ਸ਼ੁਕਰੀਆ ਤੁਹਾਡਾ। ਕੋਈ ਗੱਲ ਨਹੀਂ ਜੀ, ਸਾਡੇ ਕਰਮਾਂ ਜਿੰਨੀ ਕੁ ਉਹਨਾਂ ਦੀ ਸੇਵਾ ਸੀਗੀ ਅਸੀਂ ਕੀਤੀ ਹੈ ਜੀ।
ਬਹੁਤ ਤਾਂ ਤੁਹਾਡਾ ਧੰਨਵਾਦ ਜਿਨ੍ਹਾਂ ਨੇ ਲੱਭਿਆ ਮੈਨੂੰ।
ਨਹੀਂ ਮਾਂ, ਕੋਈ ਗੱਲ। ਉਹ ਜਿੱਦਣ ਅਸੀਂ ਸਮਰਾਲਾ ਚੌਂਕ ਤੋਂ ਲੈ ਕੇ ਆਏ ਹਾਂ ਜੀ, ਬਹੁਤ ਹਾਲਤ ਮਾੜੀ ਸੀ ਜੀ, ਮਿੱਟੀ ਦੇ ਨਾਲ ਲੱਤ-ਪੱਤ ਹੋਏ ਹੋਏ ਸੀ, ਪਰ ਜਿੰਨੇ ਕਿ ਸਾਡੇ ਕਰਮਾਂ 'ਚ ਸੀਗੀ ਅਸੀਂ ਸੇਵਾ ਕੀਤੀ ਹੈ ਮਾਂ।
ਉਹ ਮੈਂ ਦੱਸਾਂ ਮੈਂ ਦੱਸਾਂ।
ਮਹਾਰਾਜ ਕਿਰਪਾ ਕਰਨ, ਸਾਨੂੰ ਮਾਫੀ ਬਖਸ਼ਣ ਜੇ ਅਸੀਂ ਕੋਈ ਗਲਤੀ ਕੀਤੀ ਹੋਵੇ, ਪਰ ਅਸੀਂ ਆਪਣੇ ਵੱਲੋਂ ਚੰਗੇ ਮਨ ਨਾਲ, ਨੀਤ ਨਾਲ, ਚੰਗੀ ਨਾਲ ਸੇਵਾ ਕੀਤੀ ਹੈ ਜੀ।
ਨਹੀਂ, ਤੁਸੀਂ ਬਹੁਤ ਸੇਵਾ ਕੀਤੀ ਜੋ ਪਤਾ ਕਰ ਲਿਆ ਮੇਰਾ ਵੀਰਾ, ਮੈਨੂੰ ਬਹੁਤ ਪਤਾ ਕਰ ਲਿਆ।
ਨਹੀਂ ਨਹੀਂ, ਕੋਈ ਨਾ, ਕੋਈ ਕੋਈ ਨਾ ਮਾਂ, ਕੋਈ ਨਾ। ਇਹਦਾ ਸਮਾਂ ਹੀ ਇੰਨਾ ਸੀਗਾ, ਇਹਦੇ ਕਰਮਾਂ ਜਿਹੜੇ ਲਿਖੇ ਸੀ ਦੁੱਖ ਉਹ ਕੱਟਣੇ ਸੀ ਇਹਨੇ।
ਅਸੀਂ ਕਿਹਾ ਚੰਗੀ ਜਗ੍ਹਾ ਚਲਾ ਗਿਆ, ਕੱਲ੍ਹ ਮੈਂ ਪਤਾ ਲੱਗਿਆ ਮੈਨੂੰ ਤਾਂ ਗਏ ਨਹੀਂ
ਪਰ ਜਿਹੜੀ ਇਹਦੀ ਟੀਬੀ ਦੀ ਬਿਮਾਰੀ ਸੀ ਨਾ ਜੀ, ਉਹਨੇ ਇਹਨੂੰ ਅੰਦਰੋਂ ਖਾ ਲਿਆ ਸੀ ਜਮਾਂ ਹੀ। ਟੀਬੀ ਬਹੁਤ ਖਤਰਨਾਕ ਸੀਗੀ।
ਸਾਨੂੰ ਨਹੀਂ।
ਅਸੀਂ ਤਾਂ ਇਹਦੇ ਖਾਤਰ ਸੀ ਲੁਧਿਆਣੇ ਸਿਵਲ ਹਸਪਤਾਲ ਵੀ ਲੜੇ, ਇਹਨਾਂ ਕੋਲੇ ਵਾਰਡ ਹੈ ਨਹੀਂ, ਵੀ ਕਹਿੰਦੇ ਜੇ ਪਟਿਆਲੇ ਲੈ ਕੇ ਜਾਣਾ। ਫਿਰ ਅਸੀਂ ਦੀਪਕ ਹਸਪਤਾਲ 'ਚ ਪ੍ਰਾਈਵੇਟ 'ਚ ਦਾਖਲ ਕਰਾਈ ਰੱਖਿਆ। ਕੱਲ੍ਹ ਹੀ ਛੁੱਟੀ ਮਿਲੀ ਸੀਗੀ ਦੀਪਕ ਤੋਂ, ਕੱਲ੍ਹ ਸ਼ਾਮ ਨੂੰ ਚੜ੍ਹਾਈ ਕਰ ਗਿਆ ਵਾ ਸਵੇਰੇ,
ਅੱਜ ਸਵੇਰੇ ਕਰਕੇ ਚੜਾਇਆ।
ਅੱਜ ਸਵੇਰੇ ਚੜ੍ਹਾਈ ਕਰ ਗਿਆ, ਕੱਲ੍ਹ ਸ਼ਾਮ ਨੂੰ ਛੁੱਟੀ ਮਿਲੀ ਸੀ। ਅੱਜ ਸਵੇਰੇ ਹੀ ਆਪਣੀ ਗੱਲ ਹੋਈ ਆ, ਤੁਹਾਡੇ ਨਾਲ ਹੋਈ ਸੀ ਮੇਰੀ ਗੱਲ?
ਨਹੀਂ, ਮੇਰੇ
ਤੁਹਾਡੇ ਨਾਲ ਹੋਈ ਸੀ ਭੈਣੇ। ਹਾਂ, ਇਹਨਾਂ ਦਾ ਕੁਦਰਤ ਤੋਂ ਹੀ ਮੈਸੇਜ ਆਇਆ ਹੋਇਆ ਦੇਖੋ, ਨਹੀਂ ਤਾਂ ਅਸੀਂ ਇੰਨੇ ਦਿਨਾਂ ਦੇ ਨਾ ਉਡੀਕਦੇ ਸੀ ਵੀ ਕੋਈ ਤਾਂ ਕਾਲ ਕਰੂਗਾ, ਕੋਈ ਤਾਂ ਜਾਣਦਾ ਹੀ ਹੋਊਗਾ। ਮਾਛੀਵਾੜੇ ਦਾ ਨਾਂ ਲੈਂਦੇ ਸੀ ਵਾਰ-ਵਾਰ। ਕੱਲ੍ਹ ਜਦੋਂ ਸਵੇਰੇ ਅੱਜ ਡੈਥ ਹੋਈ ਤੇ ਮੈਂ ਮੁੰਡਿਆਂ ਨੂੰ ਕਿਹਾ, ਮੈਂ ਕਿਹਾ ਤੁਸੀਂ ਲੱਭੋ ਕੋਈ ਬੰਦਾ ਭੇਜੋ ਮਾਛੀਵਾੜੇ। ਕਿਸੇ ਨੇ ਮੈਨੂੰ ਆ ਕੇ ਦੱਸਿਆ, ਕਹਿੰਦਾ ਬਾਈ ਕੁਦਰਤ ਤੋਂ ਹੀ ਰਾਤ ਦਾ ਮੈਸੇਜ ਆਇਆ ਹੋਇਆ, ਕਹਿੰਦਾ ਉਹਨਾਂ ਦੇ ਕਿਸੇ ਫੈਮਿਲੀ ਮੈਂਬਰ ਦਾ।
ਤੇ ਮੈਂ ਫਿਰ ਤੁਰੰਤ ਹੀ ਭੈਣ ਨੂੰ ਫੋਨ ਲਾ ਲਿਆ। ਚਲੋ ਧੰਨਵਾਦ ਤੁਸੀਂ ਆ ਗਏ ਹੋ, ਨਹੀਂ ਤਾਂ ਸਾਡੇ ਕੋਲੇ ਬਹੁਤ ਸਾਰੇ ਕੇਸਾਂ 'ਚ ਨਾ ਕੋਈ ਪਿੱਛੇ ਆਉਂਦਾ ਹੀ ਨਹੀਂ। ਮਾਂ ਤੁਹਾਡਾ ਸ਼ੁਕਰੀਆ, ਤੁਸੀਂ ਇਹਦੀ ਘੱਟੋ ਘੱਟ ਮਿੱਟੀ ਨੂੰ ਸੰਭਾਲਣ ਲਈ ਸਾਡੇ ਨਾਲ ਆ ਕੇ ਖੜੇ ਹੋ, ਬਹੁਤ ਧੰਨਵਾਦ।
ਇਹਨਾਂ ਦਾ ਧੰਨਵਾਦ ਹੋਵੇ ਜਿਨ੍ਹਾਂ ਨੇ ਮੇਰਾ ਵੀਰ ਨੂੰ ਲੱਭਿਆ।
ਕੋਈ ਨਾ ਭੈਣ, ਆ ਲਓ ਬੰਨੋ ਰੱਖੜੀ। ਇਹ ਆਖਰੀ ਰੱਖੜੀ ਬਣਾ ਰਿਹਾ। ਪੰਜਾਹ
ਬਹੁਤ ਦਿਨਾਂ ਤੋਂ ਅੱਜ ਚੱਲਿਆ ਗਿਆ, ਬਹੁਤ ਦਿਨਾਂ ਦੇ ਬਾਅਦ ਰੱਖੜੀ ਬਣਾ ਲਿਆ,
ਕਿੰਨੇ ਸਾਲਾਂ ਬਾਅਦ ਮਿਲਿਆ ਭੈਣ? ਕਿੰਨੇ
ਬਹੁਤ ਦਿਨਾਂ ਬਾਅਦ ਕੋਈ
ਹੋ ਗਏ? ਕਿੰਨੇ ਸਾਲ ਹੋ ਗਏ ਤੁਹਾਨੂੰ ਮਿਲਿਆ ਨੂੰ?
ਮੈਂ ਕਦੀ ਕਦਾਈ ਮਿਲਣਾ, ਮੈਂ ਆਪ ਵੀਰੇ ਬਿਮਾਰ ਰਹਿੰਦੀ, ਮੈਨੂੰ ਕੁਝ ਨਹੀਂ ਪਤਾ।
ਮੇਰਾ ਤਾਂ ਵੱਡਾ ਭਰਾ ਸੀ।
ਮੇਰਾ ਭਾਈ, ਮੇਰਾ ਬਿੱਟੂ, ਉਹ ਇੱਕ ਵਾਰੀ ਭੈਣ ਨਾਲ ਇੱਕ ਵਾਰੀ ਵਾਲ ਕਰਦੇ ਭੈਣ ਨਾਲ। ਉਹ ਭੈਣ ਤੋਂ ਬਹੁਤ ਗਲਤੀ ਹੋ ਗਈ ਮੇਰੇ ਵੀਰਾ, ਮੇਰੇ ਵੀਰਾ, ਭੈਣ ਤੋਂ ਬਹੁਤ ਗਲਤੀ ਹੋ ਗਈ।
ਬਸ ਕੋਈ ਨਾ ਭੈਣ, ਕੋਈ ਗਲਤੀ ਨਹੀਂ, ਇਹਦੇ ਕਰਮਾਂ 'ਚ ਐਂ ਲਿਖਿਆ ਸੀ, ਕਿਸੇ ਦੀ ਗਲਤੀ ਨਹੀਂ, ਇਹ ਇਹਦੇ ਕਰਮਾਂ ਦਾ ਸੀਗਾ।
ਵੀਰਾ, ਮੇਰੇ ਵੀਰਾ, ਵੀਰਾ, ਤੂੰ ਮੂੰਹ ਮੋੜ ਲਿਆ ਵੀਰਾ ਮਿੰਟਾਂ 'ਚ।
ਬਸ ਕੋਈ ਨਾ, ਬੈਠ ਜਾਓ, ਆ ਜਾਓ। ਇਹ ਤੇ ਕੁਰਸੀ ਦਿਓ ਇੱਕ। ਆ ਲੈ ਮੈਂ ਪਾਣੀ ਪੀ ਲਾ, ਪਾਣੀ ਪੀ ਲਾ, ਪਾਣੀ ਪੀ, ਪਾਣੀ ਪੀ ਲੈ ਘੁੱਟ।
ਹਾਏ ਵੀਰਾ।
ਬਸ ਚੁੱਪ ਕਰ, ਚੁੱਪ ਕਰ ਥੋੜਾ। waheguru ਦੇ ਅੱਗੇ ਆਪਾਂ ਅਰਦਾਸ ਕਰਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਬਸ ਹੌਸਲਾ ਰੱਖੋ ਥੋੜਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਤੀਸ਼ ਕੁਮਾਰ ਸਨ ਆਫ ਰਾਜ ਕੁਮਾਰ, ਉਮਰ ਲਗਭਗ ਪੰਜਾਹ ਸਾਲ ਦੇ ਆਸ-ਪਾਸ ਹੋਊਗੀ, ਪਰ ਹਾਲਾਤ ਇਨਸਾਨ ਨੂੰ ਬਜ਼ੁਰਗ ਕਰ ਦਿੰਦੇ। ਬਾਪੂ ਜਿੱਦਣ ਸਾਨੂੰ ਮਿਲਿਆ ਸੀਗਾ ਲੁਧਿਆਣੇ ਸਮਰਾਲਾ ਚੌਂਕ ਦੇ ਵਿੱਚ ਪੁਲ ਦੇ ਥੱਲੇ, ਰੋਬੀ ਸਿੱਧੂ ਆ ਵੀਰ, ਉਹਨੇ ਸਾਨੂੰ ਫੋਨ ਕਰਕੇ ਦੱਸਿਆ, ਕਹਿੰਦਾ ਬਾਈ ਜੀ ਬੰਦੇ ਦੀ ਹਾਲਤ ਬਹੁਤ ਮਾੜੀ ਆ। ਵੀਡੀਓ ਬਣਾ ਕੇ ਭੇਜੀ, ਬਾਈ ਥੱਲੇ ਹੀ ਲਿਟੀ ਜਾਂਦਾ ਸੀ ਮਿੱਟੀ ਦੇ ਵਿੱਚ ਹੀ, ਵਿੱਚੇ ਹੀ ਟਾਇਲਟ ਵਾਸ਼ਰੂਮ ਹੋ ਰਿਹਾ ਸੀ, ਬਲੀਡਿੰਗ ਹੋ ਰਹੀ ਸੀ। ਅਸੀਂ ਗਏ, ਉਹ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ, ਸਤੀਸ਼ ਜੀ ਦੇ ਨਾਲ ਸਾਡਾ ਕੋਈ ਰਿਸ਼ਤਾ ਸੀ, ਉਹ ਸਾਂਝ ਪਾਉਣ ਲਈ ਜਦੋਂ ਅਸੀਂ ਉੱਥੇ ਪਹੁੰਚੇ, ਹਾਲਤ ਬਹੁਤ ਗੰਭੀਰ ਸੀ। ਉੱਥੋਂ ਗੱਡੀ ਦੇ ਵਿੱਚ ਲੈ ਕੇ ਅਸੀਂ supneya da ghar ਆਏ, ਇਸ਼ਨਾਨ ਪਾਣੀ ਕਰਾ ਕੇ ਹਸਪੀਟਲ ਲੈ ਕੇ ਗਏ ਤਾਂ ਡਾਕਟਰਾਂ ਨੇ ਐਕਸਰੇ ਵਗੈਰਾ ਕੀਤੇ, ਦੱਸਿਆ ਇਹਨਾਂ ਦੀ ਚੈਸਟ ਦੀ ਇਨਫੈਕਸ਼ਨ ਬਹੁਤ ਜ਼ਿਆਦਾ ਸੀ, ਕਿਉਂਕਿ ਇਹਨਾਂ ਦੇ ਲੰਗਸ ਦੀ ਜਿਹੜੇ ਫੇਫੜੇ ਸੀ ਉਹ ਗਲ ਗਏ ਸੀ ਬਿਲਕੁਲ ਹੀ, ਤੇ ਬੜੀ ਭਿਆਨਕ ਟੀਬੀ ਸੀ ਇਹਨਾਂ ਨੂੰ।
ਬਿਮਾਰ ਸੀ, ਕਮਜ਼ੋਰ ਸੀ, ਖੂਨ ਦੀ ਕਮੀ ਸੀ, ਚਾਰ ਸਾਢੇ ਚਾਰ ਗ੍ਰਾਮ ਖੂਨ ਸੀ ਸਾਰਾ ਹੀ ਵਿੱਚ ਸਰੀਰ ਦੇ। ਇਲਾਜ ਸ਼ੁਰੂ ਹੋਇਆ। ਬਾਪੂ ਜੀ ਨੇ ਥੋੜ੍ਹਾ ਦੱਸਿਆ ਵੀ ਮੈਂ ਮਾਛੀਵਾੜੇ ਦਾ ਰਹਿਣ ਵਾਲਾ, ਮੈਂ ਉੱਥੇ ਆਪਣੀ ਭੈਣ ਕੋਲੇ ਰਹਿੰਦਾ ਸੀ। ਬਾਹਲੀਆਂ ਗੱਲਾਂ, ਬਾਹਲੀਆਂ ਜਾਣਕਾਰੀਆਂ ਦੇਣ ਦੇ ਹਾਲਾਤ 'ਚ ਨਹੀਂ ਸੀ, ਅਸੀਂ ਵੀ ਬਾਹਲੀਆਂ ਗੱਲਾਂ ਪੁੱਛੀਆਂ ਨਹੀਂ ਬਾਪੂ ਤੋਂ। ਟ੍ਰੀਟਮੈਂਟ ਸ਼ੁਰੂ ਹੋ ਗਿਆ। ਤਿੰਨ ਚਾਰ ਦਿਨਾਂ ਬਾਅਦ ਥੋੜ੍ਹਾ, ਪੰਜ ਦਿਨਾਂ ਬਾਅਦ ਥੋੜ੍ਹਾ ਹੋਸ਼ 'ਚ ਆਇਆ ਤਾਂ ਡਾਕਟਰਾਂ ਨੇ ਦੱਸਿਆ ਇਹਨਾਂ ਨੂੰ ਐਮ ਡੀ ਸੀ ਵੀ ਹੈ, ਕੋਈ ਟੀ ਬੀ ਆ, ਟੀ ਬੀ ਦਾ ਇੱਕ ਲੱਛਣ ਆ ਜਿਹੜਾ ਗੰਭੀਰ ਟੀ ਬੀ ਆ, ਜਿਹੜਾ ਅੱਗੇ ਦੀ ਅੱਗੇ ਹੋਰ ਬਹੁਤ ਸਾਰੇ ਲੋਕਾਂ ਨੂੰ ਹੋ ਸਕਦੀ ਆ, ਵੀ ਉਸ ਕਰਕੇ ਇਹਦਾ ਟ੍ਰੀਟਮੈਂਟ ਰਜਿਸਟਰਡ ਕਰਾਉਣਾ ਸਰਕਾਰ ਕੋਲੇ ਬਹੁਤ ਜ਼ਰੂਰੀ ਹੈ। ਲੁਧਿਆਣੇ ਸਿਵਲ ਹਸਪੀਟਲ ਪਹੁੰਚੇ, ਉਹ ਕਹਿੰਦੇ ਸਾਡੇ ਕੋਲ ਇਹਦਾ ਇਲਾਜ ਹੀ ਹੈ ਨਹੀਂ, ਰਜਿੰਦਰਾ ਹਸਪਤਾਲ ਪਟਿਆਲੇ ਲੈ ਜਾਓ। ਅਸੀਂ ਬਾਪੂ ਜੀ ਦੀ ਹਾਲਤ ਨੂੰ ਦੇਖਦੇ ਹਾਂ ਇੱਥੇ ਦੀਪਕ ਹਸਪਤਾਲ 'ਚ ਦਾਖਲ ਕਰਾਤਾ, ਉੱਥੇ ਇਲਾਜ ਚੱਲਦਾ ਸੀ। ਸਤੀਸ਼ ਜੀ ਸਾਡੇ ਕੋਲੇ ਪੱਚੀ ਸੱਤ ਚੌਵੀ ਨੂੰ ਆਏ, ਲਗਭਗ ਇੱਕੀ ਦਿਨ, ਇੱਕੀ ਦਿਨਾਂ ਦਾ ਸਫ਼ਰ ਜਿਹੜਾ ਬਾਪੂ ਸਤੀਸ਼ ਨੇ ਸਾਡੇ ਕੋਲੇ supneya da ghar 'ਚ ਬਤੀਤ ਕੀਤਾ, ਜਿਹਦੇ ਵਿੱਚੋਂ ਸਾਰੇ ਦੇ ਸਾਰੇ ਦਿਨ ਹਸਪਤਾਲ 'ਚ ਹੀ ਗੁਜ਼ਰੇ ਇਹਨਾਂ ਦੇ। ਤੇ ਇੱਕ ਦਿਨ ਪਹਿਲਾਂ ਹੀ ਹਸਪੀਟਲ ਤੋਂ ਛੁੱਟੀ ਮਿਲੀ ਸੀ, ਸਵੇਰ ਨੂੰ ਦਿਨ ਚੜ੍ਹਦੇ ਨੂੰ ਬਾਪੂ ਆਪਣੇ ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਦਾ ਹੋਇਆ ਅਕਾਲ ਚਲਾਣਾ ਕਰ ਗਿਆ। ਬਾਪੂ ਸਤੀਸ਼ ਦਾ ਜਿੱਥੇ ਜਨਮ ਹੋਇਆ, ਕਿੱਥੇ ਉਹਨਾਂ ਦੇ ਪਰਿਵਾਰਕ ਮੈਂਬਰ, ਭੈਣ ਭਰਾ, ਇੱਕ ਵਧੀਆ ਪੜ੍ਹਿਆ ਲਿਖਿਆ ਬੰਦਾ ਸੀ, ਪਰ ਕੁਛ ਕਮੀਆਂ ਇਨਸਾਨ ਨੂੰ ਅੱਜ ਇਹਨਾਂ ਹਾਲਾਤਾਂ ਤੱਕ ਪਹੁੰਚਾ ਦਿੰਦੀ। ਬਾਪੂ ਨੇ ਆਪਣੇ ਪਰਿਵਾਰ ਨੂੰ ਛੱਡਤਾ ਸੀ ਲੰਬੇ ਸਮੇਂ ਤੋਂ, ਅਲੱਗ ਹੀ ਰਹਿੰਦਾ ਸੀ ਇਕੱਲਾ ਹੀ। ਬਸ ਜ਼ਿੰਦਗੀ 'ਚ ਕੁਛ ਐਸੇ ਰਾਹ ਚੁਣ ਲਏ ਤੇ ਇੱਥੇ ਤੱਕਰ ਦਾ ਸਫ਼ਰ ਪੂਰਾ ਕਰਕੇ ਅਖੀਰ ਅੱਜ ਉਹਦੇ ਚਰਨਾਂ ਵਿੱਚ ਜਾ ਬਿਰਾਜਿਆ ਵਾ। ਧੰਨਵਾਦ ਆ ਉਹ ਵੀਰ ਦਾ, ਰੋਬੀ ਸਿੱਧੂ ਦਾ, ਜਿਹਦੇ ਕਰਕੇ ਸਾਨੂੰ ਸੇਵਾ ਦਾ ਮੌਕਾ ਮਿਲਿਆ। ਉਸ ਤੋਂ ਅੱਗੇ ਧੰਨਵਾਦ ਆ ਪਰਿਵਾਰ ਦਾ, ਭੈਣ ਵੀਨਾ ਰਾਣੀ, ਜੀਜਾ ਜੀ ਮਦਨ ਲਾਲ, ਮਾਮੇ ਦੀ ਕੁੜੀ ਪੂਨਮ, ਜਤਨ ਕੁਮਾਰ, ਮਨੀਸ਼ ਸਿੰਘ, ਭਾਣਜੇ ਵਿਜੇ ਕੁਮਾਰ ਤੇ ਅਜੇ ਕੁਮਾਰ ਜੀ ਦਾ, ਜਿਹੜੇ ਅੱਜ ਇੱਥੇ ਪਹੁੰਚੇ। ਇਹਨਾਂ ਨੂੰ ਵੀ ਪਤਾ ਨਹੀਂ ਸੀ। ਭੈਣ ਨੇ ਸਾਨੂੰ ਮੈਸੇਜ ਕੀਤਾ, ਭੈਣ ਤੁਹਾਡਾ ਨਾਂ ਪੂਨਮ? ਪੂਨਮ ਭੈਣ ਨੇ ਸਾਨੂੰ ਮੈਸੇਜ ਕੀਤਾ ਇੱਕ ਦਿਨ ਪਹਿਲਾਂ ਹੀ, ਬਾਪੂ ਦੀ ਡੈਥ ਤੋਂ ਇੱਕ ਦਿਨ ਪਹਿਲਾਂ ਹੀ, ਵੀ ਇਹ ਬਾਈ ਜੀ ਜਿਹੜੇ ਮੇਰੇ ਵੱਡੇ ਭਾਈ ਸਾਹਿਬ ਨੇ, ਵੀ ਮੈਂ ਆਉਂਗੀ ਮਿਲਣ ਉਹਨਾਂ ਨੂੰ। ਤੇ ਜਦੋਂ ਬਾਪੂ ਜੀ ਦੀ ਡੈਥ ਹੋ ਗਈ, ਉਹ ਮੈਸੇਜ ਅਸੀਂ ਉਦੋਂ ਬਾਅਦ ਚ ਚੈੱਕ ਕੀਤਾ ਤੇ ਫਿਰ ਭੈਣ ਨੂੰ ਤੁਰੰਤ ਫੋਨ ਕੀਤਾ ਵੀ ਭੈਣੇ ਸਤੀਸ਼ ਜੀ ਚੜ੍ਹਾਈ ਕਰ ਗਏ ਨੇ। ਤਾਂ ਭੈਣ ਨੇ ਫਿਰ ਆਪਣੇ ਬਾਕੀ ਰਿਸ਼ਤੇਦਾਰਾਂ ਨੂੰ ਕਾਲ ਕੀਤੀ, ਸਾਨੂੰ ਵੀ ਨੰਬਰ ਦੇ ਤੇ ਅਸੀਂ ਵੀ ਆਪਣੇ ਵੱਲੋਂ ਸੰਪਰਕ ਕੀਤਾ। ਤੇ ਅੱਜ ਸਤੀਸ਼ ਕੁਮਾਰ ਜੀ ਦਾ ਜਿਹੜਾ ਜ਼ਿੰਦਗੀ ਦਾ ਅੰਤਮ ਸਫ਼ਰ ਹੈ ਸਰੀਰ ਦਾ, ਉਹਦੇ ਵਿੱਚ ਅਸੀਂ ਸਾਰੇ ਸ਼ਾਮਲ ਹੋਣ ਲਈ ਖੜ੍ਹੇ ਹਾਂ। ਪਿੰਡ ਹਸਨਪੁਰ ਦੀ ਸ਼ਮਸ਼ਾਨ ਘਾਟ ਵਿੱਚ ਬਾਪੂ ਸਤੀਸ਼ ਕੁਮਾਰ ਜੀ ਦਾ ਅੰਤਮ ਸੰਸਕਾਰ ਹੋਊਗਾ। ਬਾਪੂ ਤਾਂ ਉਹਦੇ ਹਾਲਾਤਾਂ ਨੇ ਬਣਾਤਾ ਉਹਨੂੰ, ਨਹੀਂ ਤਾਂ ਪੰਜਾਹ ਸਾਲ ਦੀ ਉਹ ਮੇਰੀ ਉਮਰ ਆ, ਇੰਨੀ ਕੀ ਇਹਦੀ ਸੀ। ਪਰ ਵਕਤ ਇਨਸਾਨ ਨੂੰ ਬਜ਼ੁਰਗ ਕਰ ਦਿੰਦਾ ਤੇ ਇਹਦੇ ਕਰਮਾਂ ਦੇ ਵਿੱਚ ਜਿੱਥੇ ਜਿੱਥੇ ਜਿਵੇਂ ਜਿਵੇਂ ਜੋ ਲਿਖਿਆ ਸੀ ਉਹਨੂੰ ਪੂਰਾ ਕਰਦਾ ਹੋਇਆ ਅਖੀਰ ਇੱਕੀ ਦਿਨ ਦਾ ਸਫ਼ਰ supneya da ghar 'ਚ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਪੂਰਾ ਕਰਦਿਆਂ ਹੋਇਆਂ ਅੱਜ ਹਸਨਪੁਰ ਪਿੰਡ ਦੀ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਮਿੱਟੀ ਨਾਲ ਮਿੱਟੀ ਹੋਊਗਾ ਬਾਪੂ ਸਤੀਸ਼ ਕੁਮਾਰ। ਅਰਦਾਸ ਕਰਿਓ ਇਹਨਾਂ ਦੀ ਆਤਮਾ ਦੀ ਸ਼ਾਂਤੀ ਲਈ। ਸੱਚੇ ਪਾਤਸ਼ਾਹ waheguru, ਉਹ ਅੱਲਾ, ਉਹ ਰਾਮ, ਉਹ waheguru ਜੀ, ਉਹ ਭਗਵਾਨ ਇਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼। ਸੈੱਟ ਢੱਕ ਲਓ ਭਾਈ, ਸੈੱਟ ਢੱਕ ਲਓ, ਜਿਹਦਾ ਨਹੀਂ ਸੈੱਟ ਗਿਆ
waheguru. ਅਰਦਾਸ। ਇੱਕ ਓੰਕਾਰ ਸ੍ਰੀ waheguru ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪੌੜੀ।
ਸੈਂਟਰ 'ਚ।
ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੈ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਬਾਪੂ ਸਤੀਸ਼ ਕੁਮਾਰ ਜੀ ਜੋ ਕਿ ਬੀਤੇ ਕੋ ਦਿਨਾਂ ਤੋਂ ਅਕਾਲ ਚਲਾਣਾ ਕਰ ਗਏ ਹਨ, ਬਾਪੂ ਜੀ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਬੇਨਤੀ ਜੋਦੜੀ ਹੈ। ਸੱਚੇ ਪਾਤਸ਼ਾਹ waheguru ਜੀਓ, ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ ਜੀ। ਪਿੱਛੇ ਪਰਿਵਾਰ ਅਤੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ ਜੀ। ਹੁਣ ਸੰਸਕਾਰ ਦੀ ਤਿਆਰੀ ਹੈ, ਆਪ ਆਗਿਆ ਬਖਸ਼ੋ ਜੀ। ਹੋ ਜੋ ਜੀ ਆਪ ਜੀ ਦੇ ਦਰ ਤੇ ਆਵੇ ਸੋ ਰਾਜੀ ਜਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬੋਲੇ ਸੋ ਨਿਹਾਲ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਨਾਮ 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 ਜੀ।
ਜਪੋ ਸਤਨਾਮ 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 ਜੀ।
waheguru waheguru waheguru
ਅੱਛਾ। ਜਪੋ ਸਤਨਾਮ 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 ਜੀ।
waheguru waheguru waheguru
ਜਪੋ ਸਤਨਾਮ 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 ਜੀ।
waheguru waheguru waheguru
ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ।
waheguru waheguru.